ਅਮਨ ਅਰੋੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਪਰ ਬਾਜਵਾ ਦੇ ਹੱਕ 'ਚ, ਦੂਸਰੇ ਪਾਸੇ ਅੱਜ ਇੱਥੇ ਇੱਕ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਬਾਜਵਾ ਸਾਹਿਬ, ਤੁਸੀਂ ਆਪਦੇ ਮੂੰਹੋਂ ਇੱਕ ਗੱਲ ਕੱਢੀ ਹੈ ਜਿਹੜੀ ਕਿ ਪੰਜਾਬ ਦੇ 3 ਕਰੋੜ ਲੋਕਾਂ ਨਾਲ ਸੰਬੰਧਿਤ ਹੈ। ਸੋ ਇਸ ਕਰਕੇ ਤੁਸੀਂ ਇਨਫੋਰਮੇਸ਼ਨ, ਜਾਣਕਾਰੀ ਜਿਹੜੀ ਪੰਜਾਬ ਪੁਲਿਸ ਨਾਲ ਸ਼ੇਅਰ ਕਰੋ ਤੇ ਤਾਂ ਕਿ ਲੋਕਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡੀ ਸਿਰਫ ਇੰਨੀ ਮੰਗ ਹੈ। ਮੈਂ ਕਹਿੰਦਾ ਹਾਈ ਕੋਰਟ ਦਾ ਰੁਖ ਕਰਨ ਦੀ ਬਜਾਏ ਪੁਲਿਸ ਹੈੱਡਕੁਆਟਰ ਦਾ ਰੁਖ ਕਰਨ ਤੇ ਜਿਹੜੀ ਇਨਫੋਰਮੇਸ਼ਨ ਉਹਨਾਂ ਕੋਲ ਹੈਗੀ ਦੇ ਦੇਣ, ਗੱਲ ਮੁੱਕੀ।
ਕਾਂਗਰਸ ਦੀ ਤਮਾਮ ਲੀਡਰਸ਼ਿਪ ਕਹਿ ਰਹੀ ਹੈ ਕਿ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਸਾਡੇ ਨਾਲ, ਵੀ ਪਹਿਲਾਂ ਸੁਖਪਾਲ ਖਹਿਰੇ ਉੱਤੇ ਚੀਜ਼ਾਂ ਹੁੰਦੀਆਂ, ਫਿਰ ਐਲਓਪੀ ਦੇ ਉੱਤੇ ਸਿੱਧਾ ਅਟੈਕ ਹੋ ਰਿਹਾ ਚੀਜ਼ਾਂ ਦਾ।
ਇਹ ਗੱਲ ਬਾਜਵਾ ਸਾਹਿਬ ਤੋਂ ਸ਼ੁਰੂ ਹੋਈ ਹੈ ਜਾਂ ਸਰਕਾਰ ਤੋਂ ਸ਼ੁਰੂ ਹੋਈ ਹੈ ਜਾਂ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੋਈ ਹੈ? ਬਾਜਵਾ ਸਾਹਿਬ ਨੇ ਗੱਲ ਕਹੀ, ਉਹ ਇਸੇ ਗੱਲ ਦੀ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈਣੀ ਚਾਹ ਰਹੇ। ਇਹ 'ਚ ਕੀ ਗਲਤ ਹੈ ਯਾਰ? ਕਿੱਥੇ ਪੋਲਿਟਿਕਸ ਆ ਗਈ ਇਸ 'ਚ? ਉਹਨਾਂ ਨੂੰ ਪੋਲਿਟਿਕਸ ਲੱਗਦੀ, ਉਹ ਗੱਲ ਮੁਕਾ ਦੇਣ ਵੀ ਜੀ ਮੈਂ ਤਾਂ ਕੁਝ ਦੱਸਦਾ ਨਹੀਂ, ਪਰ ਬਾਜਵਾ ਸਾਹਿਬ ਲਿਖਤੀ ਤੌਰ ਤੇ ਪੰਜਾਬ ਨੂੰ ਇਹ ਦੇ ਦੇਣ ਵੀ ਜੇ ਇਸ ਤੋਂ ਮਗਰੋਂ ਕੋਈ ਬੰਬ ਧਮਾਕਾ ਹੁੰਦਾ ਹੈ ਤਾਂ ਉਹਦੇ ਲਈ ਮੈਂ ਜ਼ਿੰਮੇਵਾਰ ਹੋਊਗਾ, ਲਿਖ ਕੇ ਦੇ ਦੇਣ, ਗੱਲ ਮੁੱਕੀ।
ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਉੱਤੇ ਲਗਾਤਾਰ ਜੋ ਹੈ ਸਿਆਸਤ ਗਰਮਾ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਇੱਕ ਪਾਸੇ ਕਾਂਗਰਸ ਜਿਹੜੀ ਹੈ ਪੰਜਾਬ ਕਾਂਗਰਸ ਭਵਨ ਦੇ ਬਾਹਰ ਪ੍ਰੋਟੈਸਟ ਕਰ ਰਹੀ ਹੈ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਤਮਾਮ ਲੀਡਰਸ਼ਿਪ ਹੈ ਉਹ ਵੀ ਪ੍ਰੋਟੈਸਟ ਕਰ ਰਹੀ ਹੈ। ਅਮਨ ਅਰੋੜਾ ਸਾਹਿਬ ਸਾਡੇ ਨਾਲ ਇਸ ਵਕਤ ਮੌਜੂਦ ਨੇ। ਅਮਨ ਅਰੋੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਪਰ ਬਾਜਵਾ ਦੇ ਹੱਕ 'ਚ, ਦੂਸਰੇ ਪਾਸੇ ਅੱਜ ਇੱਥੇ ਇੱਕ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਬਾਜਵਾ ਸਾਹਿਬ, ਤੁਸੀਂ ਆਪਦੇ ਮੂੰਹੋਂ ਇੱਕ ਗੱਲ ਕੱਢੀ ਹੈ ਜਿਹੜੀ ਕਿ ਪੰਜਾਬ ਦੇ 3 ਕਰੋੜ ਲੋਕਾਂ ਨਾਲ ਸੰਬੰਧਿਤ ਹੈ। ਸੋ ਇਸ ਕਰਕੇ ਤੁਸੀਂ ਇਨਫੋਰਮੇਸ਼ਨ, ਜਾਣਕਾਰੀ ਜਿਹੜੀ ਪੰਜਾਬ ਪੁਲਿਸ ਨਾਲ ਸ਼ੇਅਰ ਕਰੋ ਤੇ ਤਾਂ ਕਿ ਲੋਕਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡੀ ਸਿਰਫ ਇੰਨੀ ਮੰਗ ਹੈ।
ਲਗਾਤਾਰ ਕਿਉਂਕਿ ਅਮਨ ਅਰੋੜਾ ਸਾਹਿਬ, ਜਿਸ ਤਰ੍ਹਾਂ ਇਹ ਚੀਜ਼ਾਂ ਹੋਈਆਂ ਸੀਗੀਆਂ, ਜੋ ਬਿਆਨ ਦਿੱਤਾ ਗਿਆ ਇਸ ਉੱਤੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਵੀ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਸੰਸਥਾ, ਜੋ ਲਾਅ ਐਂਡ ਆਰਡਰ ਹੈ ਉਹ ਪੂਰਾ ਭੰਗ ਹੋਇਆ ਇਸ ਵਕਤ। ਉਹ ਕਹਿੰਦੇ ਸੀਗੇ ਵੀ ਪੰਜਾਬ 'ਚ ਹਾਲਾਤ ਇਸ ਵਕਤ ਖਰਾਬ ਨੇ, ਵੀ ਇਹ ਚੀਜ਼ਾਂ ਲਗਾਤਾਰ ਸਰਕਾਰ ਇਹ ਚੀਜ਼ਾਂ ਹੋ ਰਹੀਆਂ ਨੇ, ਵੀ ਇੱਕ ਬਿਆਨ ਚਲੋ ਇਹ ਦਿੱਤਾ ਗਿਆ ਸੀਗਾ, ਹਾਲਾਂਕਿ ਇਹ ਚੀਜ਼ਾਂ ਹੈ।
ਜੋ ਕੁਝ ਹੋ ਰਿਹਾ ਉਹ ਪੰਜਾਬ ਨੂੰ ਦਿਖ ਹੀ ਰਿਹਾ ਹੈ, ਚੰਗਾ ਹੋ ਰਿਹਾ, ਮਾੜਾ ਹੋ ਰਿਹਾ। ਬਾਜਵਾ ਸਾਹਿਬ ਦੇ ਦੱਸਣ ਦੀ ਕੀ ਲੋੜ ਹੈ? ਜੋ ਅੱਗੇ ਨੂੰ ਮਾੜਾ ਨਾ ਹੋਵੇ, ਆਹੀ ਇਨਫੋਰਮੇਸ਼ਨ ਉਹਨਾਂ ਤੋਂ ਲੈਣੀ ਚਾਹ ਰਹੇ, ਉਹ ਦੇ ਨਹੀਂ ਰਹੇ।
ਅੱਜ ਉਹ ਹਾਈ ਕੋਰਟ ਦਾ ਰੁਖ ਵੀ ਕਰ ਚੁੱਕੇ ਨੇ।
ਮੈਂ ਕਹਿੰਦਾ ਹਾਈ ਕੋਰਟ ਦਾ ਰੁਖ ਕਰਨ ਦੀ ਬਜਾਏ ਪੁਲਿਸ ਹੈੱਡਕੁਆਟਰ ਦਾ ਰੁਖ ਕਰਨ ਤੇ ਜਿਹੜੀ ਇਨਫੋਰਮੇਸ਼ਨ ਉਹਨਾਂ ਕੋਲ ਹੈਗੀ ਦੇ ਦੇਣ, ਗੱਲ ਮੁੱਕੀ।
ਕਾਂਗਰਸ ਦੀ ਤਮਾਮ ਲੀਡਰਸ਼ਿਪ ਕਹਿ ਰਹੀ ਹੈ ਕਿ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਸਾਡੇ ਨਾਲ, ਵੀ ਪਹਿਲਾਂ ਸੁਖਪਾਲ ਖਹਿਰੇ ਉੱਤੇ ਚੀਜ਼ਾਂ ਹੁੰਦੀਆਂ, ਫਿਰ ਐਲਓਪੀ ਦੇ ਉੱਤੇ ਸਿੱਧਾ ਅਟੈਕ ਹੋ ਰਿਹਾ ਚੀਜ਼ਾਂ ਦਾ।
ਇਹ ਗੱਲ ਬਾਜਵਾ ਸਾਹਿਬ ਤੋਂ ਸ਼ੁਰੂ ਹੋਈ ਹੈ ਜਾਂ ਸਰਕਾਰ ਤੋਂ ਸ਼ੁਰੂ ਹੋਈ ਹੈ ਜਾਂ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੋਈ ਹੈ? ਬਾਜਵਾ ਸਾਹਿਬ ਨੇ ਗੱਲ ਕਹੀ, ਉਹ ਇਸੇ ਗੱਲ ਦੀ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈਣੀ ਚਾਹ ਰਹੇ। ਇਹ 'ਚ ਕੀ ਗਲਤ ਹੈ ਯਾਰ? ਕਿੱਥੇ ਪੋਲਿਟਿਕਸ ਆ ਗਈ ਇਸ 'ਚ?
ਜਾਂ ਜੇ ਉਹਨਾਂ ਨੂੰ ਪੋਲਿਟਿਕਸ ਲੱਗਦੀ, ਉਹ ਗੱਲ ਮੁਕਾ ਦੇਣ ਵੀ ਮੈਂ ਤਾਂ ਕੁਝ ਦੱਸਦਾ ਨਹੀਂ, ਪਰ ਬਾਜਵਾ ਸਾਹਿਬ ਲਿਖਤੀ ਤੌਰ ਤੇ ਪੰਜਾਬ ਨੂੰ ਇਹ ਦੇ ਦੇਣ ਵੀ ਜੇ ਇਸ ਤੋਂ ਮਗਰੋਂ ਕੋਈ ਬੰਬ ਧਮਾਕਾ ਹੁੰਦਾ ਹੈ ਤਾਂ ਉਹਦੇ ਲਈ ਮੈਂ ਜ਼ਿੰਮੇਵਾਰ ਹੋਊਗਾ, ਲਿਖ ਕੇ ਦੇ ਦੇਣ, ਗੱਲ ਮੁੱਕੀ। ਨਾ ਜ਼ਿੰਮੇਵਾਰੀ ਲੈਣੀ ਹੈ, ਨਾ ਸਹਿਯੋਗ ਕਰਨਾ ਹੈ, ਨਾ ਗੱਲ ਪੂਰੀ ਡਿਸਕਲੋਜ਼ ਕਰਨੀ ਹੈ, ਤੇ ਕੰਮ ਕਿਵੇਂ ਚੱਲੂਗਾ?
ਇੱਕ ਪਾਸੇ ਹਾਈ ਕੋਰਟ, ਦੂਸਰੇ ਪਾਸੇ ਮੋਹਾਲੀ ਪਹੁੰਚ ਰਹੇ, ਕਹਿੰਦੇ ਮੈਂ ਉਰੇ ਆ ਰਿਹਾ ਅੱਜ ਕ੍ਰਾਈਮ ਬ੍ਰਾਂਚ, ਮੈਂ ਆਪਣੇ ਪੇਸ਼ੀ ਭਰੂੰਗਾ।
ਨਹੀਂ, ਆਹੀ ਤਾਂ ਅਸੀਂ ਕਹਿ ਰਹੇ ਹਾਂ, ਜੇ ਘਰੇ ਗਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੁੰਦੀ ਤੇ ਕ੍ਰਾਈਮ ਬ੍ਰਾਂਚ ਵੀ ਆਉਣ ਦੀ ਲੋੜ ਨਹੀਂ ਸੀ, ਨਾ ਹਾਈ ਕੋਰਟ ਜਾਣ ਦੀ ਲੋੜ ਪੈਂਦੀ।
ਸਾਡੇ ਨਾਲ ਇਸ ਵਕਤ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਇਸ ਵਕਤ ਮੌਜੂਦ ਸੀਗਾ, ਇਹ ਵਿਧਾਇਕ ਵੀ ਰਹੇ ਨੇ, ਕੈਬਨਿਟ ਮੰਤਰੀ ਵੀ ਨੇ। ਸਾਫ਼ ਤੌਰ ਤੇ ਕਹਿਣਾ ਕਿ ਜੋ ਬਾਜਵਾ ਵੱਲੋਂ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜੋ ਬਿਆਨ ਦਿੱਤਾ ਗਿਆ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਜੋ ਲਾਅ ਐਂਡ ਆਰਡਰ ਹੈ, ਉਹਨੂੰ ਸਿੱਧੇ ਤੌਰ ਤੇ ਭੰਗ ਕੀਤਾ ਜਾ ਰਿਹਾ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।